ਕਿਉਂਕਿ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਦਾ YouTube channel suspend ਕਰ ਦਿੱਤਾ ਗਿਆ YouTube ਦੇ ਵੱਲੋਂ। YouTube ਨੇ ਭਾਈ harpal singh ਦਾ ਚੈਨਲ ਸਸਪੈਂਡ ਕੀਤਾ ਹੈ। ਦੱਸ ਕਿ ਚੈਨਲ ਤੇ ਪਾਏ ਜਾ ਰਹੇ ਕੰਟੈਂਟ ਤੇ YouTube ਨੇ ਇਤਰਾਜ਼ ਜਤਾਇਆ ਹੈ, ਜਿਸ ਦੇ ਚਲਦੇ ਕਾਰਵਾਈ ਕੀਤੀ ਗਈ ਹੈ ਤੇ ਉਹਨਾਂ ਦਾ ਚੈਨਲ ਸਸਪੈਂਡ ਕਰ ਦਿੱਤਾ ਗਿਆ ਹੈ। ਵਾਇਲੈਂਟ ਕ੍ਰਿਮੀਨਲ ਆਰਗੇਨਾਈਜੇਸ਼ਨ ਪਾਲਿਸੀ ਦੀ ਉਲੰਘਣਾ ਕੀਤੀ ਗਈ ਹੈ ਤੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਦਾ YouTube channel suspend ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਅਸੀਂ ਦੇਖਿਆ ਸੀ ਕਿ ਜੋ ਐਸ ਜੀ ਪੀ ਸੀ ਦਾ ਚੈਨਲ ਹੈ, ਐਸ ਜੀ ਪੀ ਸੀ ਸ਼੍ਰੀ ਅੰਮ੍ਰਿਤਸਰ ਸਾਹਿਬ, ਉਸ ਨੂੰ ਵੀ YouTube ਦੇ ਵੱਲੋਂ ਇੱਕ ਹਫ਼ਤੇ ਲਈ ਸਸਪੈਂਡ ਕੀਤਾ ਗਿਆ ਸੀ। ਹਾਲਾਂਕਿ YouTube ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਗਾਈਡਲਾਈਨਸ ਦੀ ਉਲੰਘਣਾ ਕੀਤੀ ਗਈ ਹੈ, ਜਿਸ ਦੇ ਤਹਿਤ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਇੱਕ ਹਫ਼ਤੇ ਤੱਕ ਜੋ YouTube channel ਹੈ ਐਸ ਜੀ ਪੀ ਸੀ ਦਾ ਸ਼੍ਰੀ ਅੰਮ੍ਰਿਤਸਰ, ਉਹ ਵੀ ਬੰਦ ਕੀਤਾ ਗਿਆ ਤੇ ਹੁਣ ਇਹ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। YouTube ਨੇ ਭਾਈ harpal singh, ਜੋ ਕਿ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਨੇ, ਉਹਨਾਂ ਦੇ ਵੱਲੋਂ ਇੱਕ ਕੰਟੈਂਟ ਪਾਇਆ ਗਿਆ ਸੀ, ਜਿਸ ਤੇ ਕੰਟੈਂਟ ਤੇ ਇਤਰਾਜ਼ ਹੈ YouTube ਨੂੰ, ਜਿਸ ਦੇ ਚਲਦੇ ਉਹਨਾਂ ਦਾ ਚੈਨਲ YouTube suspend ਕਰ ਦਿੱਤਾ ਗਿਆ ਹੈ। ਕੁਝ ਗਾਈਡਲਾਈਨਸ ਹੁੰਦੀਆਂ ਨੇ YouTube ਦੀਆਂ, ਜੇ ਉਹਨਾਂ ਦੀ ਉਲੰਘਣਾ ਕੀਤੀ ਜਾਏ ਤੇ YouTube ਦੇ ਵੱਲੋਂ ਇਹੋ ਜਿਹੇ ਐਕਸ਼ਨ ਸਾਹਮਣੇ ਆਉਂਦੇ ਨੇ ਤੇ ਕੰਟੈਂਟ ਗਾਈਡਲਾਈਨਸ ਨੂੰ ਲੈ ਕੇ ਇਹ ਪੂਰੀ ਜੋ ਹੈ ਕਵਾਇਦ ਕੀਤੀ ਗਈ ਹੈ YouTube ਦੇ ਵੱਲੋਂ। ਵਾਇਲੈਂਟ ਕ੍ਰਿਮੀਨਲ ਆਰਗੇਨਾਈਜੇਸ਼ਨਸ ਪਾਲਿਸੀ ਦੀ ਉਲੰਘਣਾ ਕਰਨ ਤੇ ਉਹਨਾਂ ਦਾ YouTube channel suspend ਕੀਤਾ ਗਿਆ ਹੈ। ਹੋਰ ਵੀ ਅਸੀਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਕਿੰਨੇ ਦਿਨਾਂ ਦੇ ਲਈ ਇਹ YouTube channel ਭਾਈ ਹੈੱਡ ਗ੍ਰੰਥੀ harpal singh ਦਾ ਸਸਪੈਂਡ ਕੀਤਾ ਗਿਆ ਹੈ, ਕਿਉਂਕਿ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਨੇ ਜਿਨ੍ਹਾਂ ਤੇ ਇਹ ਵੱਡਾ ਐਕਸ਼ਨ YouTube ਦੀ ਟੀਮ ਦੇ ਵੱਲੋਂ ਲਿਆ ਗਿਆ ਹੈ, ਕਿਉਂਕਿ ਹੁਣ ਇਹ ਜੋ ਚੈਨਲ ਹੈ ਉਹਨਾਂ ਦਾ ਸਸਪੈਂਡ ਕਰ ਦਿੱਤਾ ਗਿਆ ਹੈ। ਤੇ ਸਾਡੇ ਨਾਲ ਭਾਈ harpal singh ਜੀ ਜੁੜੇ ਹੋਏ ਨੇ, ਹੈੱਡ ਗ੍ਰੰਥੀ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ। ਹਰਪਾਲ ਜੀ, ਤੁਹਾਡਾ ਸਵਾਗਤ ਹੈ news eighteen punjab ਤੇ। YouTube ਦੇ ਵੱਲੋਂ ਇਹ ਵੱਡੀ ਕਾਰਵਾਈ, ਕੀ ਕੁਝ ਤੁਹਾਨੂੰ ਰੀਜ਼ਨ ਦਿੱਤਾ ਗਿਆ ਇਸ ਦਾ, ਕਾਰਨ ਕੀ ਦੱਸਿਆ ਗਿਆ?
ਧੰਨਵਾਦ। ਰੀਜ਼ਨ ਬਸ ਕੁਝ ਵੀ ਨਹੀਂ ਹੈ ਜੀ, ਜਦੋਂ ਕਿਸੇ ਦੀ ਆਵਾਜ਼ ਬੰਦ ਕਰਨੀ ਹੁੰਦੀ ਆ, ਜਦ ਕਿ ਸਾਰੀ ਕੌਮ ਨੂੰ, ਸਾਰੇ ਸਮਾਜ ਨੂੰ ਪਤਾ ਹੈ ਵੀ ਮੈਂ ਮਤਲਬ ਗੁਰਬਾਣੀ ਦੀਆਂ ਜਿਹੜੀਆਂ ਪਿਆਰ ਦੀਆਂ ਸੁਨੇਹੇ ਨੇ, ਸਾਂਝੀਵਾਲਤਾ ਦੇ ਸੁਨੇਹੇ ਦੇ ਵੰਡ ਵਿਤਕਰਿਆਂ ਤੋਂ ਬਾਹਰ ਸਦਾ ਉਹਦੇ ਤੇ ਹੋਕਾ ਦਈਦਾ, ਤੇ ਬਹਾਨਾ ਇਹ ਬਣਾਇਆ ਜਾਂਦਾ ਵੀ ਤੁਸੀਂ ਆਪਣੇ ਇਤਿਹਾਸ ਦੀ ਰੋਸ਼ਨੀ 'ਚ ਆਪਣੇ ਅੱਜ ਨੂੰ ਵੇਖਣ ਦਾ ਯਤਨ ਕਰੋਗੇ ਤੇ ਤੁਹਾਡੀ ਆਵਾਜ਼ ਬੰਦ ਕੀਤੀ ਜਾਏਗੀ।
ਹੂੰ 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 ਜੀ ਹੂੰ ਇਹ ਹਰਪਾਲ ਜੀ, ਤੁਸੀਂ ਸਾਂਝਾ ਕਰੋਗੇ ਕਿਸ ਕੰਟੈਂਟ ਨੂੰ ਲੈ ਕੇ ਵੱਡੀ ਕਾਰਵਾਈ ਕੀਤੀ ਗਈ ਹੈ?
ਹਾਂਜੀ, ਇੱਕ ਤੇ ਨਾ ਜ਼ਿਕਰ ਕੀਤਾ ਸੀ ਇਤਿਹਾਸ ਵਿੱਚ ਸਾਹਿਬਜ਼ਾਦਿਆਂ ਦੀ ਸ਼ਹੀਦੀ ਸੁਣਾਉਂਦਿਆਂ ਬੀਬੀ ਸੁਰਿੰਦਰ ਕੌਰ ਜੀ ਨੇ, ਜਿਨ੍ਹਾਂ ਨੇ ਭਾਈ ਸਤਵੰਤ ਸਿੰਘ ਜੀ ਦੀ ਫੋਟੋ ਦੇ ਨਾਲ ਵਿਆਹ ਕਰਵਾਇਆ ਸੀ ਆਪਣੇ ਬਚਨ ਪੁਗਾਉਂਦਿਆਂ ਹੋਇਆਂ, ਕਿਉਂਕਿ ਉਹਨਾਂ ਦੀ ਅੰਗੇਜਮੈਂਟ ਹੋਈ ਪਈ ਸੀ, ਤੇ ਉਹਨਾਂ ਦਾ ਜ਼ਿਕਰ ਕੀਤਾ ਸੀ।
ਹੂੰ ਹੂੰ ਹੂੰ
ਹੁਣ ਉਹ ਬੀਬੀ ਸੁਰਿੰਦਰ ਕੌਰ ਕੋਈ ਕ੍ਰਿਮੀਨਲ ਨਹੀਂ ਹਨ, ਤੇ ਉਹਨਾਂ ਦੀ ਇੱਕ ਪਵਿੱਤਰ ਭਾਵਨਾ ਸੀ ਵੀ ਉਹਨਾਂ ਦੇ ਆਪਣੇ ਮਾਪਿਆਂ ਦੇ ਕੀਤੇ ਬਚਨ ਨੂੰ ਪੁਗਾਇਆ ਵੀ ਮੇਰੇ ਮਾਪਿਆਂ ਨੇ ਮੇਰੇ ਲਈ ਇਹ ਰਿਸ਼ਤਾ ਲੱਭਿਆ, ਤੇ ਮੈਂ ਧੀਆਂ ਵਾਸਤੇ ਉਹ ਇੱਕ ਦੱਸ ਰਿਹਾ ਸੀ ਰੋਲ ਮਾਡਲ ਵੀ ਪੇਰੈਂਟਸ ਦੇ ਭਾਵਨਾਵਾਂ ਦਾ ਸਤਿਕਾਰ ਕਿੱਦਾਂ ਕਰਦੀਆਂ ਧੀਆਂ।
ਹੂੰ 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 ਹੂੰ
ਉਹ ਬੀਬੀ ਸਤਵੰਤ ਸੁਰਿੰਦਰ ਕੌਰ ਜੀ ਦਾ ਨਾਂ ਲੈਣਾ ਇੱਕ ਤਰ੍ਹਾਂ ਦਾ ਉਹਨਾਂ ਨੇ ਗੁਨਾਹ ਸਮਝਿਆ, ਕਿਉਂਕਿ ਉਹ ਭਾਈ ਸਤਵੰਤ ਸਿੰਘ ਹੋਰਾਂ ਦੀ ਸਿੰਘਣੀ, ਉਹਨਾਂ ਨਾਲ ਵਿਆਹ ਕਰਾਉਂਦੇ ਆ, ਤੇ ਇੰਨੀ ਕੁ ਛੋਟੀ ਗੱਲ ਨੂੰ ਬਹਾਨਾ ਬਣਾਇਆ ਗਿਆ।
ਹੂੰ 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 ਤੇ ਕਦੋਂ ਇਹ ਕਾਰਵਾਈ ਕੀਤੀ ਗਈ, ਕਦੋਂ ਇਸ ਨੂੰ ਸਸਪੈਂਡ ਕੀਤਾ ਗਿਆ ਚੈਨਲ ਨੂੰ?
ਛੇ ਮਹੀਨੇ ਵਾਸਤੇ ਸਸਪੈਂਡ ਕੀਤਾ।
ਛੇ ਮਹੀਨੇ ਵਾਸਤੇ ਕੀਤਾ ਹੈ।
ਇਹ ਹਾਂ, ਮੈਨੂੰ ਹੋ ਗਿਆ ਥੋੜੀ ਦੇਰ।
ਹੂੰ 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 ਤੇ ਕਦੋਂ ਤੁਹਾਡੇ ਵੱਲੋਂ ਇਹ ਕੰਟੈਂਟ ਪਾਇਆ ਗਿਆ ਸੀ?
ਹਾਂਜੀ, ਇਹ ਤਾਂ ਬਹੁਤ ਦੇਰ ਦੀ ਪਈ ਹੋਈ ਹੈ ਕਥਾ, ਲਗਭਗ ਮੈਨੂੰ ਲੱਗਦਾ ਤਿੰਨ ਤਿੰਨ ਚਾਰ ਸਾਲ ਦੀ ਪਈ ਹੋਈ ਹੈ। ਬਸ ਹੁਣ ਉਹਨੂੰ ਕੱਢਿਆ ਗਿਆ ਵਿੱਚੋਂ, ਮਤਲਬ ਸਾਰੀ ਘੰਟੇ ਦੀ ਕਥਾ ਚੋਂ।
ਤਿੰਨ ਚਾਰ ਸਾਲ ਪਹਿਲਾਂ ਦੀ ਤੇ ਕਾਰਵਾਈ ਹੁਣ ਤੁਸੀਂ ਕਹਿ ਰਹੇ ਹੋ?
ਹਾਂ, ਉਹ ਇੱਕ ਮਿੰਟ ਦੀ ਸਿਰਫ ਗੱਲ ਵਿੱਚੋਂ ਕੱਢੀ ਗਈ ਹੈ।
ਹੂੰ ਹੂੰ ਤੇ ਕਿਸ ਤਰ੍ਹਾਂ ਤੁਹਾਨੂੰ ਇਹ ਜਾਣਕਾਰੀ ਮਿਲੀ?
ਹਾਂਜੀ, ਮੇਲ ਆਈ ਉਹਨਾਂ ਦੀ, ਮੇਰੀ ਟੀਮ ਜਿਹੜੀ ਵੇਖਦੀ ਹੈ ਸੋਸ਼ਲ ਮੀਡੀਆ, ਉਹਨਾਂ ਉਹਨਾਂ ਨੇ ਦੱਸਿਆ ਵੀ ਮੇਲ ਆਈ ਆ।
ਹੂੰ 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 ਜੀ, ਤੇ ਤੁਹਾਡੀ ਟੀਮ ਦੇ ਵੱਲੋਂ ਪਹੁੰਚ ਕੀਤੀ ਗਈ YouTube ਨੂੰ ਕਿ ਤਿੰਨ ਚਾਰ ਸਾਲ ਪਹਿਲਾਂ ਕੰਟੈਂਟ ਪਾਇਆ ਸੀ, ਹੁਣ ਇਹ ਕਾਰਵਾਈ ਕਿਉਂ?
ਹਾਂ ਬਿਲਕੁਲ, ਹਾਂ।
ਨਹੀਂ, ਤੇ ਕੀ ਕਹਿਣਾ ਸੀ ਉਹਨਾਂ ਦਾ ਜਦ ਤੁਸੀਂ ਅਪਰੋਚ ਕੀਤਾ ਉਹਨਾਂ ਨੂੰ?
ਉਹ ਉਹ ਕਹਿੰਦੇ ਇਹਨਾਂ ਗੱਲਾਂ ਨਾਲ ਵਾਇਲੈਂਸ ਫੈਲਾਉਂਦੇ ਹੋ ਤੁਸੀਂ।
ਅੱਛਾ।
ਮਤਲਬ ਹੁਣ ਇਹ ਸਾਡੀ ਹਿਸਟਰੀ ਦਾ ਹਿੱਸਾ ਹੈ, ਜਾਂ ਜਾਂ ਜਿਹਦਾ ਵੀ ਕੋਈ, ਮੈਂ ਕਹਿੰਦਾ ਕਿਸੇ ਵੀ ਫਿਰਕੇ ਦਾ ਕੋਈ ਵੀ ਹੈ, ਇਕੱਲਾ ਸਿੱਖਾਂ ਦਾ ਨਹੀਂ, ਜਿੱਥੇ ਕੋਈ ਧੀਆਂ ਨੇ ਜਾਂ ਕੋਈ ਬਜ਼ੁਰਗ ਨੇ ਜਾਂ ਕੋਈ ਵੀ ਐ ਨਹੀਂ, ਉਹ ਕੋਈ ਵੀ ਚੰਗਾ ਕੰਮ ਕਰਦਾ, ਉਹਦੀਆਂ ਜਜ਼ਬਾਤਾਂ ਦੀ ਗੱਲ ਹੈ, ਭਾਵਨਾਵਾਂ ਦੀ ਗੱਲ ਹੈ, ਉੱਥੇ ਕਦਰ ਕਰਨੀ ਚਾਹੀਦੀ।
ਹੂੰ ਹੂੰ ਹੂੰ
ਗੱਲ ਉੱਥੇ ਫਿਰਕਿਆਂ ਦੀ ਥੋੜ੍ਹੀ ਹੈ, ਤੇ ਉਹ ਗੱਲਾਂ ਨੂੰ ਬਹਾਨੇ ਬਣਾਉਣ ਵਾਲੀ ਇੱਕ ਗੱਲ ਜਾਪਦੀ ਆ।
ਹੂੰ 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 ਹੋਰ ਕਿਹੜਾ ਕੰਟੈਂਟ ਹਰਪਾਲ ਜੀ ਤੁਹਾਡੇ ਵੱਲੋਂ ਆਪਣੇ YouTube channel ਤੇ ਪਾਇਆ ਜਾਂਦਾ ਹੈ? ਕਿੰਨੇ ਤੁਹਾਡੇ ਸਬਸਕ੍ਰਾਈਬਰਸ ਨੇ?
ਸਬਸਕ੍ਰਾਈਬਰ ਤੇ ਕਾਫੀ ਜ਼ਿਆਦਾ ਨੇ, ਮੈਨੂੰ ਬਹੁਤਾ ਪਤਾ ਨਹੀਂ, ਟੀਮ ਵੇਖਦੀ ਹੈ, ਮੈਂ ਸੋਸ਼ਲ ਮੀਡੀਆ ਨੂੰ ਬਹੁਤਾ ਵਰਤਦਾ ਨਹੀਂ ਕਦੀ, ਸਾਡੇ ਨੌਜਵਾਨ ਨੇ ਉਹ ਵੇਖਦੇ ਨੇ।
ਹੂੰ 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 ਹੂੰ
ਤੇ ਗੱਲ ਤਾਂ ਸਿਰਫ ਇਹ ਆ, ਹੁਣ ਦੇਖੋ ਅੱਜ ਚੱਲ ਰਿਹਾ ਨਾ ਸਾਰੀ ਸਰਕਾਰ, ਸਾਡੀ ਸੈਂਟਰ ਗਵਰਨਮੈਂਟ, ਸਟੇਟ ਗਵਰਨਮੈਂਟ ਸਾਹਿਬ ਮਤਲਬ ਗੁਰੂ ਤੇਗ ਬਹਾਦਰ ਜੀ ਦੀ ਗੱਲ ਕਰ ਰਹੀ ਆ।
ਹੂੰ ਹੂੰ ਜੀ।
ਜਦੋਂ ਗੁਰੂ ਤੇਗ ਬਹਾਦਰ ਜੀ ਦੀ ਗੱਲ ਕਰਨੀ ਹੈ, ਭਾਈ ਮਤੀ ਦਾਸ, ਸਤੀ ਦਾਸ ਜੀ ਨੂੰ ਜਿਉਂਦੇ ਸਾੜਿਆ ਜਾਂਦਾ, ਔਰੰਗਜ਼ੇਬ ਵੱਲੋਂ ਸਾੜਿਆ ਜਾਂਦਾ, ਤੇ ਨੈਚੁਰਲੀ ਅਸੀਂ ਨਾਲ ਦਿੱਲੀ ਦੀਆਂ ਗਲੀਆਂ ਵਿੱਚ ਸਾੜੇ ਜਾਂਦੇ ਸਿੱਖਾਂ ਦੀ ਗੱਲ ਵੀ ਕਰਾਂਗੇ ਜਿਹੜੇ ਨਵੰਬਰ 'ਚ ਸਾੜੇ ਗਏ ਆ।
ਹੂੰ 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 ਹੂੰ
ਜੇ ਉਦੋਂ ਔਰੰਗਜ਼ੇਬ ਦੀ ਹਕੂਮਤ ਹੈ ਤੇ ਇਸ ਹਕੂਮਤ ਦੀ ਵੀ ਗੱਲ ਹੋਏਗੀ ਨਾ, ਉਹਨੂੰ ਉਹਨੂੰ ਛੱਡਿਆ ਨਹੀਂ ਜਾ ਸਕਦਾ।
ਹੂੰ
ਇਹ ਤਾਂ ਨਹੀਂ ਹੋ ਸਕਦਾ ਵੀ ਪੁਰਾਣੇ ਜ਼ੁਲਮ ਨੂੰ ਚੇਤੇ ਕਰੋ, ਨਵੇਂ ਜ਼ੁਲਮ ਦੀ ਗੱਲ ਨਾ ਕਰੋ।
ਹੂੰ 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 ਹੂੰ
ਤੇ ਉਹ ਜਦੋਂ ਅਸੀਂ ਇਸ ਦੀ ਗੱਲ ਕਰਾਂਗੇ ਤੇ ਉਹ ਗਲਾ ਦਬਾਇਆ ਜਾਂਦਾ ਜੀ।
ਹੂੰ ਹੂੰ ਇਹ ਹਰਪਾਲ ਜੀ, ਤੁਸੀਂ ਕਿਹਾ ਕਿ ਛੇ ਮਹੀਨੇ ਲਈ ਚੈਨਲ ਨੂੰ ਸਸਪੈਂਡ ਕਰ ਦਿੱਤਾ ਗਿਆ, ਤੇ ਹੁਣ ਕੀ ਨਵਾਂ ਤੁਸੀਂ ਚੈਨਲ ਖੋਲੋਗੇ ਕੀ ਕਿਸ ਤਰ੍ਹਾਂ, ਮਤਲਬ ਅੱਗੇ ਤੁਹਾਡਾ?
ਬਿਲਕੁਲ ਜੀ। ਉਹ ਪਤਾ ਨਹੀਂ ਟੀਮ ਜਿੱਦਾਂ ਕਰੇਗੀ, ਮੈਨੂੰ ਬਹੁਤਾ ਇਹਦੇ ਬਾਰੇ ਜਾਣਕਾਰੀ ਨਹੀਂ ਹੁੰਦੀ, ਪਰ ਗੱਲ ਤਾਂ ਇਹ ਹੈ ਵੀ ਛੋਟੀਆਂ ਗੱਲਾਂ ਜਿਹਦਾ ਕੋਈ ਬੇਸ ਵੀ ਨਹੀਂ ਹੈ, ਕੋਈ ਅਰਥ ਵੀ ਨਹੀਂ ਹੈ, ਕੋਈ ਨੁਕਸਾਨ ਵੀ ਨਹੀਂ ਹੈ, ਸਗੋਂ ਮਤਲਬ ਇੱਕ ਸਿੱਖਿਆ ਆ, ਤੇ ਬਹਾਨੇ ਬਣਾ ਕੇ ਮੈਨੂੰ ਐਂ ਲੱਗਦਾ ਜਿਵੇਂ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਹੁੰਦੀ ਹੈ।
ਹਾਂ। ਹੂੰ ਹੂੰ ਨਹੀਂ, ਕਿਹੜੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹਰਪਾਲ ਜੀ?
ਮਤਲਬ ਜਦੋਂ ਅਸੀਂ ਗੱਲ ਕਰਾਂਗੇ ਵੀ ਹੁਣ ਬੀਬੀ ਸੁਰਿੰਦਰ ਕੌਰ ਜੀ ਇੱਕ ਆਈਡੀਅਲ ਨੇ ਸਾਡੇ ਵਾਸਤੇ, ਦੋਸ਼ ਸਿਰਫ ਇਹ ਆ ਵੀ ਉਹ ਭਾਈ ਸਤਵੰਤ ਸਿੰਘ ਹੋਰਾਂ ਦੀ ਸਿੰਘਣੀ ਨੇ, ਤੋ ਇਹਦੀ ਇਹਦੀ ਚਰਚਾ ਕਿਉਂ ਨਾ ਕਰੀਏ ਅਸੀਂ ਚੰਗੇ ਗੱਲਾਂ ਦੀ, ਚੰਗੇ ਗੁਣਾਂ ਦੀ।
ਹੂੰ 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 ਹੂੰ
ਇਹ ਇਹੀ ਉਹਨਾਂ ਨੂੰ ਰੜਕਦੀਆਂ ਹੋਣਗੀਆਂ ਕਿਸੇ ਨੂੰ
ਇਹ ਤੁਹਾਨੂੰ ਕਿਉਂ ਲੱਗਦਾ ਹੈ ਕਿ ਤਿੰਨ ਚਾਰ ਸਾਲ ਪਹਿਲੇ ਉਦੋਂ ਕਿਉਂ ਨਹੀਂ ਕਾਰਵਾਈ ਕੀਤੀ, ਹੁਣ ਕਿਉਂ?
ਪਤਾ ਨਹੀਂ ਜੀ। ਇਹੀ ਹੈਰਾਨੀ ਦੀ ਗੱਲ ਹੈ ਜੀ।
ਹੂੰ ਹੂੰ
ਇਹ ਕੰਟੈਂਟ ਘੱਟੋ ਘੱਟ ਤਿੰਨ ਚਾਰ ਸਾਲ ਪਹਿਲਾਂ ਦਾ ਮੈਂ ਕਥਾ ਕੀਤੀ, ਮੈਨੂੰ ਯਾਦ ਹੈ, ਬਾਬਾ ਕੁੰਮੇ ਮਾਸ਼ ਕੇ ਸੰਤ ਸਫਰੇ ਸ਼ਹਾਦਤ ਦੀ ਜਿਹੜੀ ਲੜੀ ਹੁੰਦੀ ਹੈ ਉਹਦੇ 'ਚ ਕੀਤੀ ਸੀ, ਉੱਥੇ ਜ਼ਿਕਰ ਕੀਤਾ ਸੀ, ਕੋਈ ਗੱਲ ਵੀ ਨਹੀਂ ਹੈ।
ਹਾਂ ਹਾਂ ਹੂੰ ਹੂੰ ਹੂੰ
ਤੇ ਇਸ ਵਾਰੀ ਉਹਦੀ ਮੇਲ ਆਈ ਵੀ ਆ ਵਾਇਲੈਂਸ ਫੈਲਾਉਂਦੀ ਹੈ ਗੱਲ।
ਹੂੰ ਜੀ, ਚਲੋ ਬਹੁਤ ਬਹੁਤ ਸ਼ੁਕਰੀਆ।